ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਪਟਿਆਲਾ ਵਿਖੇ ਐਮਪੀ ਆਫਿਸ ਵਿੱਚ ਦੋ ਮਕਸਦ ਨੇ ਮਤਲਬ ਜਿਹੜੇ ਜੁੜਵੇਂ ਮਕਸਦ ਨੇ ਉਹਨਾਂ ਬਾਰੇ ਆਪਾਂ ਕਰਨ ਜਾ ਰਹੇ ਹੈਗੇ ਆ ਤੇ ਮੇਰੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਜ਼ਿਲ੍ਹਾ ਕਾਂਗਰਸ ਅਰਬਨ ਕਾਂਗਰਸ ਦੇ ਪ੍ਰਧਾਨ ਦੁੱਗਲ ਸਾਹਿਬ ਨੇ ਹੈਗਾ ਏਡੀਜੀਪੀ ਸਾਹਿਬ ਜਿਨ੍ਹਾਂ ਨੇ ਕਾਂਗਰਸ ਜੁਆਇਨ ਕੀਤੀ ਬੜੇ ਜੋਸ਼ੋ ਖਰੋਸ਼ ਨਾਲ ਬੜੀ ਸ਼ਰਧਾ ਨਾਲ ਬੜੀ ਕੁਝ ਕਰਨ ਦੇ ਅੰਦਾਜ਼ ਨਾਲ ਜਾਂ ਕੁਝ ਕਰਨ ਦੀ ਇੱਛਾ ਨਾਲ ਪੰਜਾਬ ਦੇ ਸਿਆਸਤ ਵਿੱਚ ਆਪਣੇ ਯੋਗਦਾਨ ਪਾਉਣ ਲਈ ਤੇ ਮੇਰੇ ਨਾਲ ਬੈਠੇ ਨੇ ਮੋਹਿਤ ਮਿੰਦਰਾ ਜੀ ਜਿਹੜੇ ਕਿ ਨੌਜਵਾਨ ਲੀਡਰ ਨੇ ਪੰਜਾਬ ਦੇ ਪਟਿਆਲੇ ਦੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ ਔਰ ਬੜੇ ਹਰਮਨ ਪਿਆਰੇ ਲੀਡਰ ਨੇ ਪਟਿਆਲਾ ਸ਼ਹਿਰ ਵਿੱਚ ਵੀ ਤੇ ਪਟਿਆਲਾ ਰੂਰਲ ਵਿੱਚ ਵੀ ਤੇ ਮੇਰੇ ਨਾਲ ਬੈਠੇ ਨੇ ਸਾਡੇ ਮਹੰਤ ਜੀ ਜਿਹੜੇ ਇੱਕ ਪਟਿਆਲਾ ਰੂਰਲ ਕਾਂਗਰਸ ਦੇ ਪ੍ਰਧਾਨ ਨੇ ਜਿਨ੍ਹਾਂ ਨੇ ਮੇਰੀ ਇਲੈਕਸ਼ਨ ਦੌਰਾਨ ਮੈਂ ਦੇਖਿਆ ਕਿ 9 ਦਿਨ ਉਹ ਹਲਕਿਆਂ ਜਿੰਨੀ ਜ਼ਿੰਮੇਦਾਰ ਕੰਮ ਕੀਤਾ ਹੈਗਾ ਆਪਣੇ ਆਪ ਇੱਕ ਮਿਸਾਲ ਹੈ ਪੰਜਾਬ ਵਿੱਚ ਪਟਿਆਲਾ ਦਿਹਾਤੀ ਵਿੱਚ ਕਾਂਗਰਸ ਦੇ ਜੜਾ ਲਾਣ ਵਿੱਚ ਕਾਂਗਰਸ ਨੂੰ ਪੱਕੇ ਪੈਰੀ ਕਰਮ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਤੇ ਜਸਪਾਲ ਸਿੰਘ ਜੋੜੇ ਮਾਜਰੀ ਜਿਹੜਾ ਕਿ ਹਲਕਾ ਸਮਾਣਾ ਵਿੱਚ ਪਿਛਲੇ 50 30 40 ਸਾਲਾਂ ਤੋਂ ਕਾਂਗਰਸ ਦੇ ਨਾਲ ਲੱਗ ਕੇ ਜਿਹੜੀ ਸਿਆਸਤ ਆਪਣੇ ਲੋਕਾਂ ਵਾਸਤੇ ਸਿਆਸਤ ਨੂੰ ਕਰਦੇ ਪਏ ਨੇ ਗੁਰਵਿੰਦ ਗੌਰਵ ਸੰਧੂ ਹੈ ਗਏ ਹੈ ਤੇ ਇਸ ਦੇ ਨਾਲ ਹੀ ਹੋਰ ਬਹੁਤ ਸਾਰੇ ਨੌਜਵਾਨ ਜਬ ਰਾਜਲਾ ਸਾਹਿਬ ਬੈਠੇ ਹੈਗੇ ਹੈ ਤੇ ਵੀ ਛੁਕਲਾ ਸਾਹਿਬ ਬੈਠੇ ਹੈ ਐਮਜੀ ਛੁਕਲਾ ਸਾਹਿਬ ਬੈਠੇ ਹੈਗੇ ਹੈ ਸ਼ਰਮਾ ਜੀ ਬੈਠੇ ਹੈਗੇ ਹੈ ਐਫਸੀ ਸ਼ਰਮਾ ਹੈ ਜੀ ਮੰਡੋਰਾ ਸਾਹਿਬ ਬੈਠੇ ਹੈਗੇ ਸੋ ਆਈ ڊਿਡ ਨਾਟ ਗੋ ਇਨ ਟੂ ਥੈਟ ਡਿਟੇਲ ਮੈਂ ਤੁਹਾਨੂੰ ਅੱਜ ਦੀ ਮਕਸਦ ਦੱਸ ਦਾਂਗੇ ਅੱਜ ਦੀ ਕਾਨਫਰੰਸ ਦਾ ਮਕਸਦ ਕੀ ਹੈ ਹਾਲਾਂਕਿ ਸਾਨੂੰ ਦਿੱਲੀੋਂ ਡਾਇਰੈਕਸ਼ਨ ਹੈਗੀਆਂ ਕਿ ਹਰ ਐਮਪੀ ਨੇ ਆਪਣੇ ਆਪਣੇ ਖੇਤਰ ਜਾ ਕੇ ਪਹਿਲਾ ਕੰਮ ਇਹ ਕਰਨਾ ਹੈਗਾ ਕਿ ਜੋ ਬੀਜੇਪੀ ਦੀ ਇਹ ਬੁਝਰੀ ਲੀਡਰਸ਼ਿਪ ਹੈਗੀ ਹੈ ਉਹਦੇ ਅਮਿਤ ਸ਼ਾ ਵਰਗੇ ਜਿਹੜੇ ਜਿੰਮੇਵਾਰ ਵਿਅਕਤੀ ਨੇ ਉਹਨਾਂ ਨੇ ਬਾਬਾ ਭੀਮਰਾਓਂ ਬੇਦਕਰ ਦੇ ਬਾਰੇ ਜੋ ਸ਼ਬਦ ਵਰਤੇ ਨੇ ਔਰ ਜਿਸ ਅੰਦਾਜ਼ ਜਿਸ ਲੈਜ਼ੇ ਵਿੱਚ ਉਹਨਾਂ ਨੇ ਤੰਜ਼ ਕੱਸਿਆ ਹੈਗਾ ਹੈ ਉਹ ਉਹ ਬਾਬਾ ਭੀਮਰਾਓਂ ਬੇਦਕਰ ਸਾਹਿਬ ਦਾ ਬਹੁਤ ਵੱਡੀ ਹੱਦ ਤੱਕ ਹੈਗੀ ਹੈ ਤੇ ਉਹਦੇ ਨਾਲ ਮਤਲਬ ਸਾਰੇ ਦੇਸ਼ ਦੇ ਜਿਹੜੇ ਹਿਦਾਸ਼ੀ ਦੇ ਸੰਵਿਧਾਨ ਦੇ ਤੈਸ਼ੀ ਨੇ ਬਾਬਾ ਅੰਬੇਦਕਰ ਸਾਹਿਬ ਦੇ ਉਪਾਸ਼ਕ ਨੇ ਉਹਨਾਂ ਦੀ ਜਿਹੜੀ ਯੋਗਦਾਨ ਹੈ ਉਹਦੀ ਸ਼ਲਾਘਾ ਕਰਦੇ ਨੇ ਉਹਨਾਂ ਦੇ ਦਿਲਾਂ ਨੂੰ ਬਹੁਤ ਠੇਸ ਪੁੱਜੀ ਹੈਗੀ ਹੈ ਉਹਨਾਂ ਨੇ ਬੇਦਕਰ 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 ਐਨਾ ਮਜ਼ਾਕੀਆ ਔਰ ਐਨਾ ਹੱਦਕ ਬਰੇ ਟਕਣਾ ਹੁੰਦਾ ਜ਼ਿਕਰ ਕੀਤਾ ਹੈਗਾ ਔਰ ਇਹ ਕਹ ਕੇ ਜੇ ਐਨਾ ਰੱਬ ਦਾ ਨਾਮ ਇਹਦੇ ਤੁਹਾਨੂੰ ਸੱਤਾ ਜਨਮ ਤੱਕ ਸਵਰਗ ਮਿਲ ਜਾਣਾ ਸਿਗਾ ਇਸ ਦੇ ਖਿਲਾਫ ਅਸੀਂ ਪਾਰਲੀਮੈਂਟ 'ਚ ਵਿਚਾਰਾ ਕੀਤਾ ਹੈਗਾ ਬੜੀ ਸਾਡੀ ਸਾਡੇ ਵਿਚਾਰਾ ਰੋਕਣ ਵਾਸਤੇ ਭਾਜਪਾ ਡਾਂਗਾਵਦੀ ਨਾਲ ਬੰਨ ਕੇ ਬੈਨਰ ਬੰਨ ਕੇ ਉਹ ਸਾਡੇ ਵਿਚਾਰੇ ਰੋਕਣ ਵਾਸਤੇ ਆਏ ਜੋ ਇੰਦਰ ਜਾਂਦੀ ਕੋਸ਼ਿਸ਼ ਕੀਤੀ ਉਹਨੀ ਟੱਕਾ ਮੁਕੀ ਕੀਤੀ ਹੈਗੀ ਹੈ ਉਲਟਾ ਸਾਡੇ ਨੇ ਕੇਸ ਕੀਤੇ ਅਸੀਂ ਵੀ ਉਹਨਾਂ ਨੇ ਕੇਸ ਕੀਤਾ ਹੈਗਾ ਸੋ ਲੋਕ ਸਭਾ ਜਿਹੜੀ ਹੈਗੀ ਹੈ ਇਸ ਵਾਰ ਉਹ ਜੰਗ ਦਾ ਖੜਾ ਬਣੀ ਰਹੀ ਕਿਉਂਕਿ ਮੈਂ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ ਹੈਗਾ ਮੈਂ ਪਹਿਲਾਂ ਵੀ ਲੋਕ ਸਭਾ ਦੇ ਤਰਜਨਾ ਸੈਸ਼ਨ ਟੈਂਡ ਕੀਤੇ ਹੈਗੇ ਆ ਇਸ ਵਾਰ ਦਾ ਸੈਸ਼ਨ ਸੀਗਾ ਸਾਨੂੰ ਇੰਜ ਲੱਗਿਆ ਮੈਨੂੰ ਇੰਜ ਲੱਗਿਆ ਨਿੱਜੀ ਤੌਰ ਤੇ ਕਿ ਜਿਹੜੀਆਂ ਦੂਜੀਆਂ ਸੰਸਥਾਵਾਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਕਾੜੇ ਨੇ ਬਣਾਈਆਂ ਸਿਗੀਆਂ ਚਾਹੇ ਉਹ ਈਡੀ ਹੈ ਚਾਹੇ ਉਹ ਸੀਵੀਆਈ ਹੈ ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ ਚਾਹੇ ਉਹ ਮੀਡੀਆ ਹੈ ਚਾਹੇ ਉਹ ਜੁਡੀਸ਼ਰੀ ਹੈਗੀ ਹੈ ਚਾਹੇ ਉਹ ਕੈਗ ਹੈਗੀ ਹੈ ਸਾਰੀਆਂ ਸੰਸਥਾਵਾਂ ਚ ਆਪਣੇ ਬੰਦੇ ਭਰਤੀ ਕਰਕੇ ਉਹਨਾਂ ਨੂੰ ਕੈਪਚਰ ਕਰਨ ਤੋਂ ਬਾਅਦ ਜਿਹੜਾ ਆਖਰੀ ਬਹਿਸ਼ਨ ਹੈ ਆਖਰੀ ਕਿਲਾ ਹੈਗਾ ਜਮਹੂਰੀਅਤ ਦਾ ਪਾਰਲੀਮੈਂਟ ਜਿਹੜਾ ਕਿ ਜਿਹਨੂੰ ਮੰਦਰ ਕਿਹਾ ਜਾਂਦਾ ਜਮਹੂਰੀਅਤ ਦਾ ਉਸ ਦੇ ਉੱਤੇ ਇਸ ਵਾਰ ਇਹੋ ਨੇ ਕਬਜ਼ੇ ਵਰਗੀ ਹਾਲਤ ਪੈਦਾ ਕਰ ਦਿੱਤੀ ਸੀਗੀ ਹਰ ਮੁੱਦੇ ਤੇ ਉਹਨਾਂ ਨੇ ਸਾਨੂੰ ਬੋਲਣ ਤੋਂ ਰੋਕਿਆ ਹੈਗਾ ਜਿਨਨੇ ਜਨਤਾਲਾ ਜੁੜੇ ਮੁੱਦੇ ਸੀ ਚਾਹ ਐ ਅਡਾਨੀ ਦੀ ਕਰਾਪਸ਼ਨ ਦਾ ਮੁੱਦਾ ਸੀਗਾ ਚਾਹ ਕਿਸਾਨ ਕਿਸਾਨ ਮਾਮਲਿਆਂ ਦਾ ਖਾਸ ਤੌਰ ਤੇ ਡੱਲੇਵਾਲ ਸਾਹਿਬ ਦੇ ਮਰਨ ਵਰਦਾ ਮੁੱਦਾ ਸੀਗਾ ਚਾਹ ਉਹ ਸੰਬਲ ਵਿੱਚ ਇੱਕ ਫਿਰਕੂ ਹਿੱਸਾ ਵਾਲਾ ਮੁੱਦਾ ਸੀਗਾ ਸਾਰੇ ਮੁੱਦਿਆਂ ਨੂੰ ਸਟਾਲ ਕੀਤਾ ਗਿਆ ਔਰ ਲਗਾਤਾਰ ਉਹ ਪੰਕ ਕਰਦੇ ਰਹੇ ਸਦਰਨੋ ਚਲਾਨ ਦੀ ਜ਼ਿੰਮੇਵਾਰੀ ਸਦਨ ਦੇ ਜਿਹੜੀ ਸੱਤਾ ਤੇ ਰਹਿ ਗਈ ਹੈ ਉਹਦੀ ਹੁੰਦੀ ਹੈਗੀ ਹੈ ਅਸੀਂ ਕਹਿੰਦੇ ਸੀ ਸਦਨ ਚ ਲਗਾਓ ਉਹਨਾਂ ਨਿਸ਼ਚਾ ਸੀਗਾ ਕਿ ਸਦਨ ਨਹੀਂ ਚੱਲਣ ਦੇਣੀ ਤਾਂ ਕਿ ਲੋਕਾਂ ਦੇ ਮੁੱਦੇ ਡਿਸਕਸ ਨਾ ਹੋ ਸਕਣ ਅਡਾਨੀ ਡਿਸਕਸ ਨਾ ਹੋਵੇ ਸੰਭਲ ਡਿਸਕਸ ਨਾ ਹੋਵੇ ਫਿਰ ਕੋਹਿੰਸਾ ਡਿਸਕਸ ਨਾ ਹੋਵੇ ਤੇ ਜਿਹੜੇ ਸੰਵਿਧਾਨ ਜਿਹੜਾ ਹੈਗਾ ਉਹ ਸਹੀ ਮਾਇਨੇ ਡਿਸਕਸ ਨਾ ਹੋਵੇ ਖੈਰ ਸੰਵਿਧਾਨ ਤੇ ਦੋ ਦਿਨ ਬਹੁਤ ਲਾਜ਼ਮਬ ਚਰਚਾ ਹੋਈ ਹੈਗੀ ਹੈ ਅਸੀਂ ਆਪਣਾ ਪੱਕ ਰੱਖਿਆ ਉਹਨੇ ਆਪਣਾ ਪੱਕ ਰੱਖਿਆ ਹੈਗਾ ਉਸ ਤੋਂ ਬਾਅਦ ਰਾਤ ਸਵਾਜ ਅਮਿਤ ਸ਼ਾਹ ਹੋਰਾਂ ਨੇ ਬੋਲਦਿਆਂ ਹੋਇਆਂ ਜੋ ਪੱਦੀ ਸ਼ਬਦਾਵਲੀ ਔਰ ਜਿਸ ਤੰਸ ਤੇ ਜਿਸ ਲੈਦੇ ਨਾਲ ਬਾਬਾ ਪੀਮਰਾਮ ਅੰਬੇਦਕਰ ਨੂੰ ਹੱਤਕ ਪਰੇ ਸ਼ਬਦਾਂ ਨਾਲ ਸੰਬੋਧਨ ਹੋਏ ਨੇ ਉਸ ਦੇ ਖਿਲਾਫ ਸਾਰੇ ਦੇਸ਼ ਵਿੱਚ ਰੋ ਹੈਗਾ ਨਾ ਸਿਰਫ ਕਾਂਗਰਸ ਪਾਰਟੀ ਵਿੱਚ ਬਲਕਿ ਸਾਰੇ ਜਿਹੜੀ ਅੰਬੇਦਕਰਾਈ ਧਿਰਾਂ ਨੇ ਸਾਰੇ ਜੋ ਦਲ ਸੰਸਥਾਵਾਂ ਨੇ ਸਾਰੀਆਂ ਜੋ ਪਾਰਟੀਆਂ ਨੇ ਉਹਨਾਂ ਨੇ ਇਸ ਇਸ ਦੇ ਖਿਲਾਫ ਵਿਰੋਧ ਪ੍ਰਗਟ ਕੀਤਾ ਇੱਥੋਂ ਤੱਕ ਕਿ ਭਾਈਵਾਲ ਨੇ ਐਨਡੀਏ ਦੇ ਉਹਨਾਂ ਨੇ ਵੀ ਇਸ ਦੇ ਵਿੱਚ ਪੀ ਰੁਪਏ ਦੀ ਹਾਂਚ ਹਾਂ ਮਨਨ ਤੋਂ ਇਨਕਾਰ ਕੀਤਾ ਹੈਗਾ ਤੇ ਉਸੇ ਸੰਦਰਭ ਵਿੱਚ ਜਿਹੜੀ ਅੱਜ ਸਾਡੀ ਕਾਨਫਰੰਸ ਹੈਗੀ ਆ ਆ ਪਟਿਆਲੇ ਦੇਰ ਵਿੱਚ ਪਟਿਆਲੇ ਜ਼ਿਲ੍ਹੇ ਵਿੱਚ ਪਟਿਆਲੇ ਹਲਕੇ ਵਿੱਚ ਇਸ ਦੇ ਖਿਲਾਫ ਇੱਕ ਲੋਕ ਰਾਏ ਰਾਯਾ ਅਮਾ ਪੈਦਾ ਕਰਨ ਵਾਸਤੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰਦੀ ਹੈਗੀ ਹੈ ਔਰ ਇਹ ਮੈਸੇਜ ਤੁਹਾਡੇ ਕੋਲ ਇਹ ਹੀ ਜਾਣ ਚਾਹੀਦਾ ਕਿ ਅੱਜ ਪਟਿਆਲੇ ਵਿੱਚ ਮੇਰੀ ਰਿਕਵੈਸਟ ਹੈਗੀ ਹੈ ਕਿ ਬਾਬਾ ਪੀਬਰਾਉ ਬੇਦਕਰ ਦਾ ਜੋ ਹੱਦ ਤੱਕ ਪ੍ਰਿਆਉਨਾ ਦੀਵਾਰਾਂ ਨੂੰ ਸੰਬੋਧਨ ਹੋਇਆ ਗਿਆ ਇਸ ਤਰੀਕੇ ਨਾਲ ਉਸ ਦੇ ਖਿਲਾਫ ਪਟਿਆਲੇ ਚ ਅੱਜ ਐਮਪੀ ਆਫਿਸ ਵਿੱਚ ਪਟਿਆਲੇ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਜੋਸ਼ੋਕਰੋਸ਼ ਨਾਲ ਇਸ ਦਾ ਵਿਰੋਧ ਕੀਤਾ ਹੈਗਾ ਗੁੱਸਾ ਜ਼ਾਹਰ ਕੀਤਾ ਹੈ ਔਰ ਇਸ ਤੇ ਅਮਿਤ ਸ਼ਾਤੋਂ ਅਸਤੀਫਾ ਦੀ ਮੰਗ ਵੀ ਕੀਤੀ ਹੈ ਤੇ ਮਾਫੀ ਦੀ ਮੰਗ ਵੀ ਕੀਤੀ ਹੈ ਕਿਉਂਕਿ ਇੱਕ ਅਮਲੀ ਰੂਪ ਤਾਂ ਸੰਵਿਧਾਨ ਨੂੰ ਪਹਿਲਾਂ ਹੀ ਆਂਡੂ ਕਰ ਰਹੇ ਸੀਗੇ ਚਾਹੇ ਸੰਵਿਧਾਨਕ ਸੰਸਥਾਵਾਂ ਖਤਮ ਕਰਨੀਆਂ ਹੋਣ ਚਾਹੇ ਸੰਵਿਧਾਨਵਾਦੀ ਇਹਨਾਂ ਦੇ ਕਈ ਲੀਡਰ ਭਾਜਪੀ ਦੇ ਅਕਸਰ ਸਟੇਜ 'ਤੇ ਕਹਿੰਦੇ ਰਹੇ ਜੀ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਜੇ ਅਸੀਂ 405 ਜਾਂਦੇ ਹੈਗੇ ਉਹ ਆਉਂਦਾ ਰਿਕਾਰਡ ਹੈਗਾ ਉਹ ਰਿਕਾਰਡ 'ਚ ਆਇਆ ਹੋਇਆ ਉਹ ਸਭ ਲੋਕਾਂ ਨੂੰ ਪਤਾ ਹੈਗਾ ਪਰ ਉਹ ਜਦੋਂ ਉਹ ਹਾਲਤ ਪੈਦਾ ਨਹੀਂ ਹੋ ਸਕੀ ਪਰ ਜਿਹੜਾ ਇਹਨਾਂ ਦੇ ਅੰਦਰ ਦਾ ਜੋ ਇੱਕ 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 ਇੱਛਾ ਹੈਗੀ ਹੈ ਕਿ ਸੰਵਧਾਨ ਪਲਟ ਕੇ ਮਨੁਵਾਦੀ ਇਸ ਸਮ੍ਰਿਤੀ ਹੈਗੀ ਮਨੁ ਸਮ੍ਰਿਤੀ ਹੈ ਉਹ ਲਾਗੂ ਕਰਨੀ ਹੈਗੀ ਵਰਨਵਸਾ ਲਾਗੂ ਕਰਨੀ ਹੈਗੀ ਹੈ ਦਲਤਾਂ ਦੇ ਔਰਤਾਂ ਨਾਲ ਜੋ ਮਨੁ ਸਮ੍ਰਿਤੀ ਕਰਦੀ ਹੈਗੀ ਹੈ ਉਹ ਹਿੰਦੁਸਤਾਨੀ ਸਮਾਜ ਉੱਥੇ ਪਿੱਛੇ ਨੂੰ ਲੈ ਕੇ ਜਾਣਾ 18ਵੀਂ ਸਦੀ ਨੂੰ ਮਾਧਿਯ ਉਗਵਾਲ ਨੂੰ ਉਹਦਾ ਜਿਹੜਾ ਜਿਹੜਾ ਜਵਾਨ ਤੇ ਜ਼ਿਹਾਰ ਹੈਗਾ ਜਵਾਨ ਤੋਂ ਜੋ ਫੁੱਟਣਾ ਹੈਗਾ ਉਹ ਅਮਿਤ ਸ਼ਾਹ ਦੀ ਜਵਾਨ ਤੋਂ ਫੁੱਟਿਆ ਗਿਆ ਬੋਲਿਆ ਗਿਆ ਤੇ ਜਿਸ ਕਰਕੇ ਹੋਈ ਇਹ ਅੱਜ ਜੀ ਬੀਜੇਪੀ ਸਾਰੇ ਹਿੰਦੁਸਤਾਨ ਡਿਫੈਂਸ ਦੀ ਪੋਜੀਸ਼ਨ ਪੋਜੀਸ਼ਨ ਵਿੱਚ ਹੈ ਕਦੀ ਰਾਹੁਲ ਗਾਂਧੀ ਝੂਠੇ کیس ਬਣਾਦੀ ਹੈਗੀ ਤੇ ਮਹਾਤਮਾ ગાંધી ਬਾਰੇ ਬੋਲਦੀ ਹੈ ਕਿ ਬਿਹਾਰ ਦਾ ਗਵਰਨਰ ਤੇ ਕਦੀ ਹੋਰ ਇਸ ਤਰ੍ਹਾਂ ਤਰੀਕੇ ਨਾਲ ਇਸ ਜਿਹੜੀ ਘਟਨਾ ਹੈਗੀ ਹੈ ਇਹਦੀ ਇਹਦੀ ਮਹੱਤਵ ਹੈਗੀ ਹੈ ਮਹੱਤਵ ਹੈਗੀ ਹੈ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਹ ਸਾਡਾ ਅੱਜ ਦਾ ਮਕਸਦ ਹੈਗਾ ਔਰ ਅਸੀਂ 100 ਰੁਪਏ ਸਮੁੱਚੀ ਕਾਂਗਰਸ ਲੀਡਰਸ਼ਿਪ ਪਟਿਆਲੇ ਦੀ ਅਮਿਤ ਸ਼ਾਹ ਨੂੰ ਚੇਤਾਵਨੀ ਦਿੰਨੇ ਆ ਕਿ ਆਪਣੀ ਜਿਹੜੀ ਉਹ ਦਲਿਤ ਵਿਰੋਧੀ ਮਾਨਸਿਕਤਾ ਹੈਗੀ ਬਾਬਾ ਪੀਮਰਾ ਵਿਰੋਧੀ ਮਾਨਸਿਕਤਾ ਹੈਗੀ ਹੈ ਉਹਦਾ ਇਹ ਕਾਰਗੁਜ਼ਾਰੀ ਰਹੀ ਹੈ ਉਹ ਕਾਫੀ ਚੰਗੀ ਰਹੀ ਹੈ ਭਾਵੇਂ ਕਿਤੇ ਕਿਤੇ 2-4 ਸੀਟਾਂ ਦੀ ਘਾਟ ਹੈਗੀ ਹੈ ਅੰਮ੍ਰਿਤਸਰ ਤਾਂ ਪੂਰੀ ਬਜਾਰਟੀ ਹੈ ਫਗਵਾੜੇ ਵੀ ਪੂਰੀ ਬਜਾਰਟੀ ਵਾਲੀ ਗੱਲ ਹੈ ਲਾਣਾ ਵੀ ਅਸੀਂ ਬਹੁਤ ਨੇੜੇ ਤੇੜੇ ਹੈਗੇ ਆ ਤੇ ਬਾਕੀ ਹੋਰ ਸ਼ਹਿਰਤ ਚ ਵੀ ਆਪਾਂ ਬਾਬਾ ਮਤਲਬ ਮਾਰ ਕੇ ਆਵਾਜ਼ ਅਸੀਂ ਜਿਹੜੀ ਪ੍ਰਾਪਤੀਆਂ ਕੀਤੀਆਂ ਹੈਗੀਆਂ ਪਟਿਆਲੇ ਵਿੱਚ ਖਾਸ ਤੌਰ ਤੇ ਦੇਖਣ ਚ ਆਇਆ ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਲੈ ਕੇ ਓਏ ਗੱਲਾਂ ਇਹ ਨਹੀਂ ਕਾਰਪੋਰੇਸ਼ਨ ਦੇ ਮੈਂ ਪੂਰੀ ਪ੍ਰੋਸੈਸ ਵਿੱਚ ਸ਼ਾਮਲ ਸਿਗਾ ਹੁਣ ਤਾਂ ਮੈਂ ਲੋਕ ਸਭਾ ਸਿਗਾ ਜਦੋਂ ਪੰਚਾਇਤੀ ਚੋਣਾਂ ਵਾਸਤੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਸਿਗੇ ਮੈਂ ਇਸ ਨੌਰ ਦੇ ਬੀਡੀਪੀਓ ਦਫ਼ਤਰ ਵਿੱਚ ਖੁਦ ਹਾਜ਼ਰ ਸਿਗਾ ਤੇ ਮੈਂ ਖੁਦ ਦੇਖਿਆ ਸਿਗਾ ਕਿ ਕਿਵੇਂ ਗੁੰਡਾ ਅਨਸਰ ਜਿਹੜੇ ਕਿ ਸ਼ਾਇਦ ਬਾਹਰੋਂ ਵੀ ਹੋਣ ਹਰਿਆਣੇ ਚੋਂ ਵੀ ਹੋਣ ਉਹ ਕਿਵੇਂ ਉੱਪਰ ਚਵਾਰੇ ਜਿੱਥੇ ਫਾਰਮ ਭਰਨੇ ਸਿਗੇ ਉੱਥੇ ਫਾਰਮ ਲੈ ਲੈ ਕੇ ਫੜ ਰਹੇ ਸਿਗੇ ਜਦੋਂ ਮੈਂ ਇੱਕ ਨੂੰ ਜੱਫਾ ਮਾਰਿਆ ਇੱਕ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਭੱਜ ਕੇ ਪੌੜੀ ਉੱਤਰ ਗਿਆ ਦੇ ਦਿੱਕਰ ਸਾਲ ਕਰਨ ਕਰਨ ਕਰਕੇ ਸਾਰੇ ਬੱਦੇ ਪੌੜੀਆਂ ਉਤਰ ਗਏ ਉਸ ਤੋਂ ਬਾਅਦ ਕੁਝ ਹੱਦ ਤੱਕ ਜਿਹੜੀ ਜਿਹੜੀ ਦਾ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਸੀ ਉਹ ਸਮੂਥ ਹੋ ਕੇ ਚੱਲੀ ਉਹ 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 ਸਹਿਜ ਚੱਲੀ ਹੈਗੀ ਹੈ ਪਰ ਉਸ ਤੋਂ ਬਾਅਦ ਜਦੋਂ ਮੇਰੇ ਆਣ ਤੋਂ ਬਾਅਦ ਪਤਾ ਲੱਗਿਆ ਫਿਰ ਉਹੀ ਗੁੰਡਾਗਰਦੀ ਕੀਤੀ ਹੈਗੀ ਸੋ ਨਾ ਮਜਰਦ ਕੀ ਪੱਤਰ ਕਰਨ ਤੋਂ ਰੋਕਣਾ ਦੇਖੋ ਪੰਚਾਇਤਾਂ ਤੇ ਕਾਰਪੋਰੇਸ਼ਨਾਂ ਬੁਨਿਆਦੀ ਇਕਾਈ ਹੈਗੇ ਪਹਿਲੀ ਇਕਾਈ ਹੈ ਜਮਹੂਰੀਅਤ ਦੀ ਜੇ ਇੱਥੇ ਹੀ ਅਨੇ ਗੈਰ ਜਮਹੂਰੀ ਜਿਹੜੇ ਕੰਮ ਹੁੰਦੇ ਆ ਇੱਥੇ ਹੀ ਇੱਕ ਜਮਹੂਰੀ ਪਰਕੇਰਾ ਨੁਮੈਨੀ ਢਾਹ ਲਈ ਜਾਂਦੀ ਹੈ ਉਹਦਾ ਜਮਹੂਰੀ ਦਾ ਕਤਲ ਕੀਤਾ ਜਾਂਦਾ ਹੈਗਾ ਤਾਂ ਤੁਸੀਂ ਉੱਤੇ ਉੱਪਰ ਸਮਾਜ ਜਮਹੂਰੀ ਦੀ ਰਾਖੀ ਕਰਨ ਦੀ ਗੱਲ ਕਿਵੇਂ ਕਰ ਸਕਦੇ ਹੈਗੇ ਸੋ ਇੱਕ ਪਾਸੇ ਆਮ ਆਦੀ ਪਾਰਟੀ ਦੇ ਸੰਜੇ ਸਿੰਘ ਲੋਕ ਸਭਾ ਸੌਰੀ ਰਾਜ ਸਭਾ ਦੇ ਬੀਜੇਪੀ ਸਰਕਾਰ ਨੂੰ ਪਾਣੀ ਪੀਪੀ ਕੇ ਕੋਸ ਰਿਆ ਕਿ ਬੀਜੇਪੀ ਨੇ ਦਿੱਲੀ ਵਿੱਚ ਇੱਕ ਟੈਰਰ ਕ੍ਰੈਡ ਕੀਤਾ ਹੋਇਆ ਹੈਗਾ ਸਾਨੂੰ ਕੰਮ ਨਹੀਂ ਕਰਨ ਦੇ ਰਹੀ ਹੈਗੀ ਤੇ ਉਹੀ ਆਮ ਆਦੀ ਪਾਰਟੀ ਪੰਜਾਬ ਵਿੱਚ ਜੋ ਬੀਜੇਪੀ ਦਿੱਲੀ ਚ ਕਰ ਰਹੀ ਹੋਣਾ ਵਾਸਤੇ ਉਹੀ ਉਹ ਪੰਜਾਬ ਵਿੱਚ ਕਾਂਗਰਸ ਵਾਸਤੇ ਤੇ ਦੂਜੀਆਂ ਪਾਰਟੀਆਂ ਵਾਸਤੇ ਕਰਦੇ ਪਏ ਇਹਦਾ ਦੋਗਲਾ ਕਿਰਦਾਰ ਹੈਗਾ ਉਹ ਜਗ ਜਾਹਰ ਹੈਗਾ ਜੇ ਤੁਸੀਂ ਸਪੀਚ ਸੁਣੋ ਸੰਜੇ ਸਿੰਘ ਦੀ ਕੱਲ ਪਰਸੋਂ ਦੀ ਰਾਤ ਸਭਾ ਤੇ ਤੁਹਾਨੂੰ ਪਤਾ ਲੱਗੂਗਾ ਕਿ ਜੋ ਉਹਨਾਂ ਨੇ ਉੱਥੇ ਬੋਲਿਆ ਹੈਗਾ ਉਹ ਹੂ ਹੂ ਪੰਜਾਬ ਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦੀ ਕਾਰਜਕਾਰੀ ਤੇ ਪੂਰਾ ਸੂਰਾ 100% ਟੁੱਕਦਾ ਹੈਗਾ ਔਰ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਸਾਡੇ ਐਸਐਸਪੀ ਨੇ ਸਾਡੀ ਡੀਸੀ ਨੇ ਜਿਨ੍ਹਾਂ ਨੇ ਸਬਧਾਨ ਦੀ ਸੌਂ ਖਾਦੀ ਖਾਦੀ ਹੈ ਸਬਧਾਨ ਦੀ ਰਾਖੀ ਕਰਨ ਦੀ ਸੌਂ ਖਾਦੀ ਹੈ ਇਹ ਜਿਹੜੇ ਬਿਊਰੋਕ੍ਰੇਸੀ ਆ ਚਾਹੇ ਪੁਲਿਸ ਬਿਊਰੋਕ੍ਰੇਸੀ ਹੈ ਚਾਹੇ ਉਹ ਸਿਵਲ ਬਿਰੋਕਰਸੀ ਹੈ ਉਹ ਜਦੋਂ ਸਬਤ ਚੁੱਕਦੇ ਹੈਗੇ ਅਕੈਡਮੀ ਤੋਂ ਬਾਹਰ ਨਿਕਲ ਕੇ ਉਹ ਭਾਰਤੀ ਸੰਵਿਧਾਨ ਦੀ ਸੌ ਚੁੱਕਦੇ ਆ ਕਿਸੇ ਸਰਕਾਰ ਦੀ ਸੌ ਨਹੀਂ ਚੁੱਕਦੇ ਕਿਸੇ ਬਾਦਲ ਦੀ ਕਿਸੇ ਕੈਪਟਨ ਦੀ ਕਿਸੇ ਭਗਵੰਤ ਮਾਨ ਦੀ ਸੌ ਨਹੀਂ ਚੁੱਕਦੇ ਤੇ ਜੋ ਬਿੱਥੋ ਦੀ ਪ੍ਰਸ਼ਾਸਨ ਨੇ ਸਿਵਲ ਪ੍ਰਸ਼ਾਸਨ ਨੇ ਵੀ ਤੇ ਪੁਲਿਸ ਪ੍ਰਸ਼ਾਸਨ ਵੀ ਜਿੰਨਾ ਪੱਖਪਾਤੀ ਰਵਈਆ ਅਪਣਾਇਆ ਜਿਵੇਂ ਪੁਲਿਸ ਦੀ ਮੌਜੂਦਗੀ ਵਿੱਚ ਐਸਐਸਪੀ ਦੀ ਮੌਜੂਦਗੀ ਵਿੱਚ ਜਿਵੇਂ ਸਾਡੇ ਪੱਤਰ ਸਾਡੇ ਕੈਂਡੀਡੇਟਸ ਕੋਲ ਉਹਦੇ ਕਾਗਜ਼ ਖੋਹੇ ਗਏ ਪਾੜੇ ਗਏ ਜ਼ਮੀਨ ਤੇ ਸੁੱਟ ਕੇ ਔਰਤਾਂ ਨੂੰ ਜਿਵੇਂ ਉਹਨਾਂ ਦੀ ਸਰੀਰ ਦੇ ਵਿੱਚੋਂ ਮਤਲਬ ਕਾਗਜ਼ ਧੋਏ ਗਏ ਉਹ ਇੱਕ ਬੜੀ ਸ਼ਰਮਨਾਕ ਘਟਨਾ ਹੈਗੀ ਪੰਜਾਬ ਦੇ ਚੋਣ ਇਤਿਹਾਸ ਦੀ ਜੋ ਪਹਿਲਾਂ ਕਦੀ ਦੇਖਣ ਨੂੰ ਨਹੀਂ ਮਿਲੀ ਹੈਗੀ ਮੈਂ ਨਾਲ ਦੀ ਨਾਲ ਜਿੱਥੇ ਮੈਂ ਇੱਕ ਪਾਸੇ ਆਪ ਆਮ ਆਦੀ ਪਾਰਟੀ ਸਰਕਾਰ ਨੂੰ ਜੋ ਜਿਹੜੇ ਆਪਣੀ ਨਾਮਿਨੇਸ਼ਨ ਫਾਈਲ ਕਰ ਤੋਂ ਲੈ ਕੇ ਕੱਲ ਚੋਣਾਂ ਦੌਰਾਨ ਜੋ ਹੋਇਆ ਹੈਗਾ ਜਿੰਨੀ ਗੁੰਡਾ ਕਰਦੀ ਹੋਈ ਹੈ ਸਾਡੇ ਮੈਂਬਰਾਂ ਨੂੰ ਚੁੱਕਿਆ ਗਿਆ ਹੈਗਾ ਹੈ ਪਟਿਆਲਾ 2 ਚ ਵੀ ਤੇ ਪਟਿਆਲਾ 1 ਚ ਵੀ ਜਿਸ ਤਰ੍ਹਾਂ ਗੌਰਵ ਸੰਧੂ ਹੋਰਾਂ ਚੁੱਕ ਕੇ ਸ਼ਾਮ ਨੂੰ ਥਾਣੇ ਲੈ ਗਏਗੇ ਮਕਸਦ ਇਹ ਕੋਈ ਸਗਾ ਕਿ ਆਪਣੀ ਮਰਜ਼ੀ ਦੀ ਵੋਟਾਂ ਪਾ ਸਕੀਏ ਔਰ ਪਟਿਆਲੇ ਇਹਨ ਕੇਨ ਪ੍ਰਾਕ੍ਰੇਨ ਕਿ ਜੈਸੇ ਕੈਸੇ ਤੈਸੇ ਆਪਣੀ ਜਿਹੜੀ ਕਾਰਪੋਰੇਸ਼ਨ ਉੱਤੇ ਕਬਜ਼ਾ ਕੀਤਾ ਜਾ ਸਕੇ ਪਹਿਲਾਂ ਵੀ ਇਹ ਵੀ ਲੱਗਦਾ ਰਿਹਾ ਕਿ ਉਹਨਾਂ ਦਾ ਕਹਿਣਾ ਕਿ ਜਦੋਂ ਸੁਕਾਲੀਦਾਸ ਸੀ ਜਾਂ ਕਾਂਗਰਸੀ ਉਦੋਂ ਵੀ ਇਦਾਂ ਦਾ ਚਲਣ ਹੈਗਾ ਸੀ ਨੇ ਨਾਲ ਹੀ ਮੇਰਾ ਜੁੜਦਾ ਸਵਾਲ ਹੈ ਕਿ 33% ਸਿਰਫ ਹੋਈ ਹੈ ਇਸ ਵਾਰ VOTING ਕਿਉਂਕਿ ਪਿਛਲੀ ਵਾਰ ਬਾਟ ਹੋਈ ਹੈ ਇੱਕ ਘਟਈ ਹੈ ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ ਕਿਵੇਂ ਲੈਂਦੇ ਤੁਕੋ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੇਕਰ ਪਹਿਲਾਂ ਹੋਇਆ ਤਾਂ ਗਲਤ ਹੋਇਆ ਹੈਗਾ ਚਾਹੇ ਉਹ ਕੈਪਟਨ ਸਾਹਮਣੇ ਫਿਰਤਪਾਈ ਹੈਗੀ ਹੈ ਚਾਹੇ ਉਹ ਬਾਅਦ ਚ ਬਦਲਣਾ ਚાલુ ਰੱਖੀ ਹੈ ਚਾਹੇ ਮੁੜ ਕੇ ਫਿਰ ਕੈਪਟਨ ਨੇ ਚਾਲੂ ਰੱਖੀ ਹੈ ਮੈਂ ਬਤੌਰ ਸਿਆਸਤਦਾਨ ਵਤਾਰ ਕਾਂਗਰਸੀ ਅਜਨੇ ਕਾਂਗਰਸੀ ਰਾਹੁਲ ਕਾਂਗਰਸਾਨ ਮੈਦਾਨ ਹੁੰਦੇ ਨਾਤੇ ਮੈਂ ਉਹਦੀ ਨਖੇਦੀ ਕਰਦਾ ਕਿ ਜੋ ਹੋਇਆ ਹੈਗਾ ਜਿਨੇ ਵੀ ਕੀਤਾ ਔਰ ਗਲਤ ਕੀਤਾ ਔਰ ਜੇ ਪਿਰਤ ਠੀਕ ਕਰਨੀ ਹੈ ਜੇ ਸਾਡੀ ਸਰਕਾਰ ਸਤਾਈ ਚਾਹਦੀ ਹੈ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਆਪਣੀ ਜਾਨ ਲਾ ਦੂੰਗਾ ਕਿ ਚੋਣ ਪ੍ਰਕਿਰਿਆ ਬਿਲਕੁਲ ਪਾਰਦਰਸ਼ੀ ਬਿਨਾ ਭੇਦ ਭਾਪ ਤੋਂ ਸਿਆਸੀ ਪਾਰਟੀਆਂ ਵੱਲੋਂ ਵੀ ਔਰ ਪ੍ਰਸ਼ਾਸਨ ਵੱਲੋਂ ਵੀ ਔਰ ਲੜੀ ਜਾਊਗੀ ਤਾਂ ਕਿ ਲੋਕਾਂ ਦਾ ਜਿਹੜਾ ਜਮਹੂਰੀਅਤ ਹੈ ਉਹ ਵਿਸ਼ਵਾਸ ਬਣਿਆ ਰਹੇ ਹੁਣ ਤਾਂ ਲੋਕੀ ਚੋਣਾ ਲੜਨੋਂ ਤਿਆਰ ਨਹੀਂ ਜੇ ਤੁਸੀਂ 50 ਬੰਦਿਆਂ ਨੂੰ ਪਟਿਆਲੇ ਸ਼ਹਿਰ ਚ ਕਹੋ ਘਰ ਜਾ ਕੇ ਸ਼ਰੀਫ ਬੰਦਿਆਂ ਨੂੰ ਕਿ ਜੀ ਤੁਸੀਂ ਬਹੁਤ ਸ਼ਰੀਫ ਆਦਮੀ ਆ ਇਮਾਨਦਾਰ ਬੰਦੇ ਹੈਗੇ ਆ ਤੁਸੀਂ ਤੁਹਾਡਾ ਗੁਜ਼ਾਰਾ ਵੀ ਠੀਕ ਹੈ ਤੁਸੀਂ ਸਾਰੇ ਐਮਸੀ ਬਣ ਜਾਓ ਉਹ ਕਹਣਗੇ ਡਾਕਟਰ ਸਾਹਿਬ ਠੰਡ ਜਰੂਰ ਲੈ ਲਓ ਸਾਡੇ ਕੁੱਤੇ ਕੰਮ ਜਨਾਬ ਆਉਂਦੇ ਸਹੀ ਹੈ ਸ਼ਰੀਫ ਬੰਦਾ ਆਹ ਤੋਂ ਡਰਦਾ ਹੈਗਾ ਸਹੀ ਹੈ ਇਹ ਡਰਦਾ ਤਾਂ ਹੈਗਾ ਜੋ ਜੋ ਅਪ ਦੇਖਿਆ ਕੱਲ ਪਿਛਲੇ ਚੋਣ ਪ੍ਰਕਿਰਿਆ ਦੇ ਅਮਲ ਦੌਰਾਨ ਚਾਹੇ ਨਾਮਿਨੇਸ਼ਨ ਪੇਪਰ ਫਾਈਲ ਕਰਨ ਦਾ ਮਾਮਲਾ ਸੀਗਾ ਚਾਹੇ ਕੱਲ ਚੋਣਾਂ ਦਾ ਅਮਲੀ ਅਮਲੀ ਚੋਣਾ ਹੋਣ ਦਾ ਮਾਮਲਾ ਸੀਗਾ ਜੋ ਗੁੰਡਾਗਰਦੀ ਦਾ ਮਜਹਰਾ ਹੋਇਆ ਹੈਗਾ ਔਰ ਉਹਨਾਂ ਲੋਕਾਂ ਬਾਰੇ ਜਿਨ੍ਹਾਂ ਦੇ ਬੀਬੇ ਬੀਬੀ ਦਾਰਿਆ ਵਾਲੇ ਜੋ ਬੰਦੇ ਸੀਗੇ ਜੋ ਉਹਨਾਂ ਨੇ ਆਪਣੀ ਮਾਨਸਿਕਤਾ ਜ਼ਾਹਰ ਕੀਤੀ ਹੈ ਗੈਰਜਬੂਰੀ ਕਰਤਾਰ ਜ਼ਾਹਰ ਕੀਤਾ ਹੈਗਾ ਤਰਸਾਂ ਦਾ ਪੰਜਾਬ ਤੇ ਤਰਸਾਂ ਦਾ ਪੰਜਾਬੀ ਤੇ ਤਰਸਾਂ ਦਾ ਸਾਰੀ ਪੋਲੀਟਿਕਲ ਸਮਾਜ ਜਮਾਤ ਤੇ ਔਰ ਤਰਸਦਾ ਪੁਆਦ ਮਾਰ ਤੇ ਉਹਦੀ ਪਾਰਟੀ ਉੱਤੇ ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਸਵਾਲ ਹੈ ਕੇਂਦਰ ਸਰਕਾਰ ਇੱਕ ਦੇਸ਼ ਇੱਕ ਚੌਂ ਜਿਹੜੀ ਹੈਗਾ ਦਾ ਲੈ ਕੇ ਕਾਨੂੰਨ ਪਾਸ ਕਰ ਰਹੀ ਹੈ ਕੀ ਲੱਗਦਾ ਹੈ ਕਿ ਤੁਸੀਂ ਸਮਰਥਨ ਦੋਗੇ ਇਸ ਗੱਲ ਦਾ ਬਿਲਕੁਲ ਨਹੀਂ ਵੀ ਆਪੋਜ਼ਿਟ ਵੀ ਆਪੋਜ਼ਿਟ ਟੂ ਥੈਂਡਲ ਅਸੀਂ ਮੁਕੰਮਲ ਦੇਖੋ ਭਾਰਤ ਵਿਲੱਖਣਤਾਵਾਂ ਦਾ ਮੁਲਕ ਹੈ ਮੇਰੀ ਗੱਲ ਧਿਆਨ ਨਾਲ ਸੁਣਿਓ ਇੱਥੇ ਪਾਛਾਈ ਬਲੱਖਣਤਾਵਾ ਇਲਾਕਾਈ ਬਲੱਖਣਤਾਵਾ ਨਸਲੀ ਬਲੱਖਣਤਾਵਾ ਨਾਰਥ-ਈਸਟ ਦੀਆਂ ਤੇ ਇੱਥੇ ਕਲਚਰ ਜਿਹੜੀ ਸੱਭਿਆਚਾਰਕ ਵਿਲੱਖਣਤਾ ਮ ਹੈਗੀ ਆ ਕੌਮੀ ਵਿਲੱਖਣਤਾ ਮ ਹੈਗੀ ਆ ਨੀਮ ਕੌਮੀ ਵਿਲੱਖਣਤਾ ਮ ਹੈਗੀ ਆ ਸਾਡਾ ਮੁਲਕ ਡਿਵਰਸ ਮੁਲਕ ਹੈਗਾ ਇਸੇ ਸੰਵਿਧਾਨ ਕਹਿੰਦਾ ਕਿ ਰਾਜਾਂ ਦਾ ਸੰਘ ਹੈਗਾ ਆ ਉਸ ਦਾ ਮਤਲਬ ਕੀ ਹੈ ਬੱਦਰਕਾਰ ਦੋਸਤੋ ਰਾਜਾਂ ਦਾ ਸੰਘ ਮਤਲਬ ਇਹ ਹੈ ਕਿ ਕਿਸੇ ਹਿੰਦੁਸਤਾਨ ਨਾ ਦੇ ਮੁਲਕ ਨੇ ਆਪਣੇ ਟੋਟੇ ਕਰਕੇ ਪੰਜਾਬ ਬੰਗਾਲ ਤੇ ਤਾਮਿਲਨਾਡੂ ਨਹੀਂ ਬਣਾਏ ਪੰਜਾਬ ਬੰਗਾਲ ਤੇ ਤਾਮਿਲਨਾਡੂ ਨੇ ਆਪਣੀ ਹਸਤੀ ਤੇ ਹੋਂਦ ਮਿਟਾ ਕੇ ਇਹ ਹਿੰਦੁਸਤਾਜੀ ਬਣਾ ਹਿੰਦੁਸਤਾਨ ਅਸੀਂ ਆਪਣੀ ਹੱਸੀ ਹੌਂਦ ਮਟਾ ਕੇ ਹਿੰਦੁਸਤਾਨ ਬਣਾਇਆ ਇਹ ਕਿਸੇ ਹਿੰਦੁਸਤਾਨ ਨਾ ਦੇ ਮੁਲਕ ਨੇ ਆਪਣੇ ਡੋਟੇ ਕੱਟ ਕੇ ਨਹੀਂ ਸਾਨੂੰ ਬਣਾਇਆ ਅਸੀਂ ਬਣਾਇਆ ਹਿੰਦੁਸਤਾਨ ਇਹ ਸਾਡਾ ਮੁਲਕ ਹੈਗਾ ਸੋ ਇਸ ਮੁਲਕ ਦੇ ਬਲੱਖਣਤਾ ਮ ਹੈਗੀ ਆ ਜੇ ਇੱਕ ਦੇਸ਼ ਇੱਕ ਚੋਣ ਹੁੰਦੀ ਹੈਗੀ ਆ ਤਾਂ ਉਹਨਾਂ ਬਲੱਖਣਤਾਵਾਂ ਦਾ ਸਾਡੇ ਹਰ ਅਲੱਗ-ਅਲੱਗ ਕਲਚਰ ਹੈ ਅਲੱਗ-ਅਲੱਗ ਤਿਹਾਰ ਹੈ ਅਲੱਗ-ਅਲੱਗ ਫੈਸਟੀਵਿਟੀਆਂ ਹੈਗੀ ਆ ਅਲੱਗ-ਅਲੱਗ ਮੌਸਮ ਹੈਗੇ ਆ ਕਿਤੇ ਜੰਮੂ ਕਸ਼ਮੀਰ ਹੈ ਤੇ ਕਿਤੇ ਰਾਜਸਥਾਨ ਹੈਗਾ ਸੋ ਇੱਥੇ ਕਿੰਨੀਆਂ ਬਲੱਖਣਤਾਵ ਹੈਗੀਆਂ ਔਰ ਔਰ ਦੂਜਾ ਗੱਲ ਹੈ ਕਿ ਜੇ ਜਿਹੜੀ ਰਾਜਾ ਦੇ ਆਪਣੇ ਜਦੋਂ ਇੱਕ ਇੱਕ ਚੋਣ ਹੋਊਗੀ ਜੋ ਰਾਜ ਦੀ ਚੋਣ ਹੁੰਦੀ ਹੈ ਤਾਂ ਚਿਹਰਾ ਰਾਜ ਦਾ ਹੁੰਦਾ ਮੁੱਦੇ ਰਾਜ ਦੇ ਹੁੰਦੇ ਜੋ ਸੈਂਟਰ ਦੀ ਚੋਣ ਹੁੰਦੀ ਹੈ ਤਾਂ ਮੁੱਦੇ ਸੈਂਟਰ ਦੇ ਹੁੰਦੇ ਚਿਹਰਾ ਸੈਂਟਰ ਦਾ ਹੁੰਦਾ ਹੈਗਾ ਜੇ ਇਹਨੂੰ ਮਿਲਗੋਬਾ ਬਣਾਣਗੇ ਰਲ ਗੱਡ ਕੱਢਣਗੇ ਤਾਂ ਸਾਰੀ ਚੋਣ ਪ੍ਰਕਿਰਿਆ ਜਿਹੜੀ ਜਿਹੜਾ ਉਹਦਾ ਅਸਲੀ ਤੰਤ ਹੈਗਾ ਉਹ ਖਤਮ ਹੋ ਜਾਊਗਾ ਦੇਸ਼ਲ ਮੁੱਦੇ ਚੋਣ ਹੋਊਗੀ ਪੰਜਾਬ ਦੇ ਮੁੱਦੇ ਗਾਇਬ ਹੋਣਗੇ ਬੰਗਾਲ ਦੇ ਮੁੱਦੇ ਗਾਇਬ ਹੋਣਗੇ ਕਿਉਂਕਿ ਇੱਕ ਦੇਸ਼ ਇੱਕ ਚਾਉਣ ਦਾ ਨਾਰਾ ਬਿਲਕੁਲ ਗਲਤ ਹੈ ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز